ਪਰ ਜਿਨ੍ਹਾਂ ਨੇ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਦਿੱਤਾ ਨਾ, ਉਹ ਜੀਵ ਇਸਤਰੀਆਂ ਉਹ ਕਿਸੇ ਕੰਮ ਨਹੀਂ ਉਹਨਾਂ ਦੇ ਹਾਰ ਸ਼ਿੰਗਾਰ। ਉਸੇ ਤਰ੍ਹਾਂ ਜਿਨ੍ਹਾਂ ਜੀਵ ਮਨੁੱਖਾਂ ਨੇ ਪ੍ਰਭੂ ਮਾਲਕ ਨਿਰੰਕਾਰ ਨੂੰ ਵਿਸਾਰ ਦਿੱਤਾ ਹੈ, ਭੁੱਲ ਗਏ ਉਹਨੂੰ, ਉਹ ਭਾਵੇਂ ਇਹ ਲੱਖਾਂ ਹੀ ਜਿਹੜੇ ਆ ਹਾਰ ਸ਼ਿੰਗਾਰ ਕਰਨ, ਉਹਨਾਂ ਦੇ ਕਿਸੇ ਵੀ ਕੰਮ ਨਹੀਂ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਜਿਨ੍ਹਾਂ ਨੇ ਮਰਨਾ ਵਿਸਾਰ ਦਿੱਤਾ ਹੈ, ਭੁੱਲ ਗਏ ਆ ਵੀ ਮਰਨਾ ਵੀ, ਇਸ ਸੰਸਾਰ ਨੂੰ ਵੀ ਛੱਡ ਕੇ ਜਾਣਾ ਹੈ। ਭਾ ਦੋਏ ਭਰਮ ਭੁਲਾਣੀਆਂ, ਭਰਮ ਦੇ ਵਿੱਚ ਭੁੱਲੇ ਹੋਏ ਨੇ ਉਹ ਜੀਵ। ਇਸ ਸੰਸਾਰ ਨੂੰ ਹੀ ਸੱਚ ਸਮਝੀ ਬੈਠੇ ਨੇ, ਇੱਥੇ ਹੀ ਖਾਣਾ ਪੀਣਾ ਹੱਸਣਾ ਸੌਣਾ, ਪਰ ਮਰਨਾ ਭੁੱਲ ਹੀ ਗਏ। ਇਸ ਸੰਸਾਰ ਨੂੰ, ਇਹ ਸਰੀਰ ਨੂੰ ਆਪਣਾ ਸਮਝ ਰਹੇ ਨੇ, ਇਹ ਘਰ ਨੂੰ, ਇਹ ਕੋਠੀਆਂ ਕਾਰਾਂ, ਇਹ ਬੰਗਲੇ ਸਾਡੇ ਨੇ, ਪਰ ਨਹੀਂ। ਕਹਿੰਦੇ ਭਾ ਦੋਹੇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਦੋਂ ਮਨੁੱਖ ਦਾ ਸਰੀਰ ਇਹ ਸਵਾਸ ਖਤਮ ਹੁੰਦੇ ਆ, ਜੀਵ ਦੇ ਸਾਹ ਖਤਮ ਹੋ ਜਾਂਦੇ ਆ, ਜਦੋਂ ਜੀਵ ਮਰ ਜਾਂਦਾ ਹੈ, ਉਸ ਵੇਲੇ ਸਾਰੇ ਸਾਖ ਸੰਗੀ ਸਾਥੀ ਆਖਣਗੇ ਕਿ ਇਹ ਹੁਣ ਗੁਜ਼ਰ ਗਿਆ ਹੈ, ਲੋਥ ਅਪਵਿੱਤਰ ਪਈ ਹੈ, ਇਹਨੂੰ ਛੇਤੀ ਬਾਹਰ ਲੈ ਚੱਲੋ। ਕਹਿੰਦੇ ਕਿ ਲੋਥ ਜਿਹੜੀ ਹੈ, ਸਰੀਰ ਆ ਮਨੁੱਖ ਦਾ, ਜਦੋਂ ਸਾਹ ਖਤਮ ਹੋ ਜਾਂਦੇ ਨਾ ਇਸ ਸਰੀਰ ਦੇ ਵਿੱਚੋਂ, ਉਹ ਕਹਿੰਦੇ ਛੇਤੀ ਲੈ ਜਾਓ ਇਹਨੂੰ। ਜਿਸ ਤਰ੍ਹਾਂ ਦੀਵਾ ਹੁੰਦਾ ਹੈ, ਉਹਦੇ ਵਿੱਚ ਬੱਤੀ ਰਹਿੰਦੀ ਹੈ, ਉਹਦੇ ਵਿੱਚ ਤੇਲ ਰਹਿੰਦਾ ਹੈ, ਉਹ ਜਗਦਾ ਰਹਿੰਦਾ, ਉਸੇ ਤਰ੍ਹਾਂ ਹੀ ਇਹ ਜਿਹੜੇ ਸਵਾਸ ਆ ਨਾ, ਜਿੰਨਾ ਚਿਰ ਇਹ ਸਰੀਰ ਦੇ ਅੰਦਰ ਚੱਲ ਰਹੇ ਆ, ਇਹ ਸੰਸਾਰ ਆ, ਸਾਡਾ ਪਰਿਵਾਰ ਆ, ਰਿਸ਼ਤੇਦਾਰ ਆ, ਮਿੱਤਰ ਆ, ਸਾਕ ਸੰਬੰਧੀ ਆ, ਜਦੋਂ ਇਹ ਸਵਾਸਾਂ ਰੂਪੀ ਧਨ ਖਤਮ ਹੁੰਦਾ ਹੈ ਤੇ ਇੱਕ ਦਿਨ ਵੀ ਕੋਈ ਘਰ ਦੇ ਵਿੱਚ ਨਹੀਂ ਰੱਖਦਾ। ਕਹਿੰਦੇ ਕਿ ਲੈ ਜਾਓ ਇਹਨੂੰ, ਕਾਢੋ ਕਾਢੋ ਹੋਈ, ਕਹਿੰਦੇ ਲੈ ਜਾਓ ਸ਼ਮਸ਼ਾਨ ਘਾਟ, ਇਹਦਾ ਸੰਸਕਾਰ ਕਰ ਦਿਓ, ਇਹਨੂੰ ਸਾੜ ਦਿਓ। ਲੋਥ ਜਿਹੜੀ ਆ ਮੁਸ਼ਕ ਮਾਰ ਰਹੀ ਆ, ਇਹਦੇ ਅੰਦਰੋਂ ਜਿਹੜਾ ਬਦਬੂ ਆ ਰਹੀ ਆ, ਇਹਨੂੰ ਲੈ ਜਾਓ, ਕਾਢੋ ਕਾਢੋ ਹੋਈ, ਇੱਕ ਦਿਨ ਵੀ ਰੱਖਦਾ ਨਹੀਂ ਕੋਈ। ਇਹ ਬਾਡੀ ਨੂੰ, ਇਹ ਸਰੀਰ ਨੂੰ ਕੋਈ ਵੀ ਜਿਹੜਾ ਹੈ ਫਿਰ ਇੱਕ ਦਿਨ ਵੀ ਘਰ ਦੇ ਵਿੱਚ ਨਹੀਂ ਰੱਖਦਾ, ਉੱਥੇ ਸੰਸਕਾਰ ਕਰਕੇ ਆ ਜਾਂਦੇ ਨੇ, ਸਾੜ ਕੇ ਨੂੰ ਆ ਜਾਂਦੇ ਨੇ। ਜਿਹੜੇ ਕਹਿੰਦਾ ਇਹ ਸਾਕ ਸੰਬੰਧੀ, ਇਹ ਰਿਸ਼ਤੇਦਾਰ, ਇਹ ਜਿਹੜਾ ਹੈ ਠੋਕ ਠੋਕ ਕੇ ਕਹਿੰਦਾ ਹੈ ਕਿ ਮੇਰੇ ਨਾਲ ਖੜ੍ਹੇ ਨੇ, ਪਰ ਕੋਈ ਵੀ ਇਹਦਾ ਸਹਾਇਤਾ ਨਹੀਂ ਕਰਦਾ, ਸੰਗੀ ਸਾਥੀ ਕੋਈ ਵੀ ਇਹਦੀ ਸਹਾਇਤਾ ਨਹੀਂ ਖੜਦਾ, ਨਾਲ ਨਹੀਂ ਖੜਦਾ। ਜਿਤ ਦੇਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੀਤ।
ਕਹਿੰਦੇ ਨੇ ਕਿ ਇਹ ਜੀਵ ਪ੍ਰੇਤ ਬਣ ਚੁੱਕਾ ਹੈ, ਇਹ ਤੋਂ ਡਰਦੇ ਆ। ਜਿਨ੍ਹਾਂ ਧੀਆਂ ਪੁੱਤਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਇਹ ਆਪਣੇ ਕਾਰ ਵਿਹਾਰ ਕਰਦਾ ਸੀ, ਜਦੋਂ ਇਹ ਸਾਹ ਖਤਮ ਹੋ ਜਾਂਦੇ ਨੇ ਫਿਰ ਉਹਨੂੰ ਇਹ ਕਹਿੰਦੇ ਇਹ ਪ੍ਰੇਤ ਬਣ ਚੁੱਕਾ ਹੈ। ਡਰਦੇ ਨੇ, ਇਹ ਤੋਂ ਡਰ ਆਉਂਦਾ ਹੈ। ਬੱਚਿਆਂ ਨੂੰ ਅਸੀਂ ਕਹਿੰਦੇ ਦੂਰ ਰੱਖੋ। ਜਦੋਂ ਕੋਈ ਜੀਵ ਸਰੀਰ ਛੱਡਦਾ ਹੈ ਤੇ ਆਪਾਂ ਕਹਿੰਦੇ ਬੱਚੇ ਡਰ ਜਾਣਗੇ। ਫਿਰ ਜੀਵ ਨੂੰ ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੇ ਆ, ਕਿਸੇ ਹੋਰ ਨੂੰ ਇਹ ਭੇਤ ਨਹੀਂ ਦੱਸਦੇ ਕਿ ਕਿੱਥੇ ਲੈ ਚੱਲੇ। ਜਮਦੂਤ ਇਹ ਸਰੀਰ ਦੇ ਵਿੱਚੋਂ ਇਹ ਜਿੰਦ ਨੂੰ ਕੱਢ ਲੈਂਦੇ ਆ, ਭੇਤ ਨਹੀਂ ਦਿੰਦੇ। ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾਂ ਜਮ ਪਕੜ ਚਲਾਇਆ। ਜਦੋਂ ਜਮ ਫੜ ਕੇ ਲੈ ਕੇ ਜਾਂਦੇ ਆ, ਕਿਸੇ ਨੂੰ ਭੇਤ ਨਹੀਂ ਕਿੱਥੇ ਲੈ ਜਾਂਦੇ ਆ, ਇਹ ਸਰੀਰ ਦੇ ਵਿੱਚੋਂ ਕੱਢਦੇ ਆ ਤੇ ਕਿੱਥੇ ਲੈ ਜਾਂਦੇ ਆ। ਇਹ ਜਿਹੜੇ ਜਮਦੂਤ ਆ, ਇਹ ਫੜ ਕੇ ਜੀਵ ਨੂੰ ਲੈ ਜਾਂਦੇ ਨੇ, ਤਸ਼ੱਦਦ ਕਰਦੇ ਨੇ, ਮਾਰ ਕੁੱਟ ਕਰਦੇ ਨੇ, ਇਹਨੂੰ ਸਜ਼ਾ ਦਿੰਦੇ ਆ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ, ਕਿਸੇ ਨੂੰ ਭੇਤ ਨਹੀਂ ਮਿਲਦਾ। ਜਮਦੂਤ ਜਦੋਂ ਲੈ ਜਾਂਦੇ ਜੀਵ ਨੂੰ, ਕਿੱਥੋਂ ਆਇਆ, ਕਿੱਥੇ ਗਿਆ, ਜੀਵ ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ ਹੈ, ਇਹ ਕਿਸੇ ਨੂੰ ਭੇਤ ਨਹੀਂ ਮਿਲਦਾ। ਜਿਨ੍ਹਾਂ ਸਾਕ ਸੰਬੰਧੀਆਂ ਦੇ ਨਾਲ ਸਾਰੀ ਉਮਰ ਬੜਾ ਪਿਆਰ ਬਣਿਆ ਰਹਿੰਦਾ, ਉਹ ਪਲ ਵਿੱਚ ਹੀ ਸਾਥ ਛੱਡ ਜਾਂਦੇ ਆ। ਇੱਕ ਪਲ ਦੇ ਵਿੱਚ ਹੀ ਜੀਵ ਦਾ ਜਿਹੜਾ ਆ ਸਾਥ ਛੱਡ ਜਾਂਦੇ ਨੇ ਜਿਹੜੇ ਸਾਕ ਸੰਬੰਧੀਆਂ ਨੇ, ਜਿਨ੍ਹਾਂ ਦੇ ਨਾਲ ਇਹ ਕਹਿੰਦਾ ਹੈ ਬੜਾ ਬੜਾ ਪ੍ਰੇਮ ਹੈ, ਬੜਾ ਪਿਆਰ ਹੈ, ਛੱਡਦਾ ਨਹੀਂ ਇਹ ਘਰ ਨੂੰ, ਇਹ ਸਰੀਰ ਨੂੰ, ਇਹ ਸੰਸਾਰ ਨੂੰ, ਇੱਕ ਛਿਣ ਦੇ ਵਿੱਚ ਹੀ ਜਿਹੜਾ ਹੈ ਛੱਡ ਕੇ ਚਲੇ ਜਾਂਦੇ ਨੇ। ਛੱਡ ਖੜੋਤੇ ਖਿਨੇ ਮਾਹੀ ਜਿਨ ਸਿਉ ਲੱਗਾ ਹੇਤ। ਇਸ ਸਰੀਰ ਦੇ ਨਾਲ, ਪਰਿਵਾਰ ਦੇ ਨਾਲ ਇੰਨਾ ਪਿਆਰ ਪਾਇਆ, ਪ੍ਰੇਮ ਪਾਇਆ, ਪਰ ਜਦੋਂ ਜਿੰਦ ਨੂੰ ਕੱਢਿਆ ਜਾਂਦਾ ਹੈ ਤੇ ਹੱਡੀਆਂ ਨੂੰ ਤੋੜ ਕੇ ਕੱਢਿਆ ਜਾਂਦਾ ਹੈ, ਹੱਡੀਆਂ ਨੂੰ ਭੰਨ ਕੇ ਇਸ ਸਰੀਰ ਦੇ ਵਿੱਚੋਂ ਕੱਢਿਆ ਜਾਂਦਾ ਹੈ, ਲਿਜਾਇਆ ਜਾਂਦਾ ਹੈ। ਛੱਡ ਖਲੋਤੇ ਖਿਨੇ ਮਾਹੀ ਜਿਨ ਸਿਉ ਲੱਗਾ ਹੇਥ, ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇਤ। ਮੌਤ ਜਦੋਂ ਆਉਂਦੀ ਹੈ ਨਾ, ਇਹ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ। ਉਹਦਾ ਸਰੀਰ ਔਖਾ ਹੁੰਦਾ ਹੈ, ਉਹ ਕਾਲੇ ਤੋਂ ਚਿੱਟਾ ਪਿਆ ਹੁੰਦਾ ਹੈ। ਘਬਰਾਹਟ ਨਾਲ ਇੱਕ ਰੰਗ ਆਉਂਦਾ ਹੈ, ਇੱਕ ਜਾਂਦਾ ਹੈ। ਜੀਵ ਦਾ ਸਰੀਰ ਜਿਹੜਾ ਹੈ ਚਿੱਟਾ ਪੈ ਜਾਂਦਾ ਹੈ ਜਦੋਂ ਸਮਾਂ ਆਉਂਦਾ ਹੈ।
ਇਹ ਜਿੰਦ ਨੂੰ ਅੰਦਰੋਂ ਕੱਢਿਆ ਜਾਂਦਾ ਹੈ, ਹੱਡਾਂ ਦੇ ਵਿੱਚੋਂ, ਸਰੀਰ ਦੇ ਵਿੱਚੋਂ ਇਹ ਜਿੰਦ ਨੂੰ ਕੱਢ ਕੇ ਲੈ ਜਾਂਦੇ ਨੇ। ਕਿ ਜਿਸ ਤਰ੍ਹਾਂ ਦੇ ਜੀਵ ਕਰਮ ਕਰਦਾ ਹੈ, ਉਹੋ ਜਿਹਾ ਹੀ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਹੈ, ਉਹ ਫਸਲ ਵੱਢਦਾ ਹੈ। ਜਿਹੇ ਕਰਮ ਕਰਦਾ ਹੈ, ਉਹ ਹੀ ਉਹਨੂੰ ਫਲਾਂ ਦੀ ਪ੍ਰਾਪਤੀ ਹੁੰਦੀ ਹੈ। ਪਰ ਜਿਹੜਾ ਜੀਵ ਹੈ, ਉਹ ਇਸ ਸੰਸਾਰ ਨੂੰ, ਇਸ ਸਰੀਰ ਨੂੰ, ਇਹ ਆਪਣੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਸਾਕ ਸੰਬੰਧੀਆਂ ਨੂੰ ਛੱਡਣਾ ਨਹੀਂ ਚਾਹੁੰਦਾ। ਪਰ ਜਿਹੜੇ ਜਮਦੂਤ ਆ, ਉਹ ਆਉਂਦੇ ਆ, ਉਹ ਫਿਰ ਛਡਾਉਂਦੇ ਆ ਇਹਨੂੰ। ਜਮ ਆ ਕੇ ਸਿਰ ਦੇ ਵਿੱਚ ਡੰਡਾ ਮਾਰਦੇ ਆ ਇਹਨੂੰ, ਸੁੱਤੇ ਨੂੰ ਜਗਾਉਂਦੇ। ਜਮ ਕਾ ਡੰਡ ਪੜਿਓ ਸਿਰ ਉੱਪਰ, ਤਬ ਸੋਵਤ ਤੈ ਜਾਗਿਓ। ਫਿਰ ਇਹ ਸੁੱਤਾ ਜਾਗਦਾ ਹੈ। ਜਦੋਂ ਜਮ ਇਹਦੇ ਆ ਕੇ ਸਰੀਰ ਦੇ ਵਿੱਚ ਡੰਡਾ ਮਾਰਦੇ ਨੇ, ਇਹਨੂੰ ਜਗਾਉਂਦੇ ਨੇ, ਫਿਰ ਇਹ ਜਾਗਦਾ ਹੈ, ਫਿਰ ਪਛਤਾਉਂਦਾ ਹੈ ਕਿ ਮੈਂ ਸਾਰੀ ਉਮਰ ਜਿਹੜਾ ਹੈ ਸੰਸਾਰ ਦੇ ਨਾਲ, ਪਰਿਵਾਰ ਦੇ ਨਾਲ, ਕੁਟੰਬ ਦੇ ਨਾਲ ਹੀ ਜੁੜਿਆ ਰਿਹਾ। ਕਬੀਰ ਦੀਨ ਗਵਾਇਆ ਦੁਨੀ ਸਿਉ। ਫਿਰ ਕਹਿੰਦਾ ਹੈ, ਮੈਂ ਸੰਸਾਰ ਦੇ ਲਈ, ਪਰਿਵਾਰ ਦੇ ਲਈ, ਇਹ ਕੁਟੰਬ ਦੇ ਲਈ ਹੀ ਸਾਰੀ ਉਮਰ ਲੰਘਾ ਦਿੱਤੀ, ਪਰਿਵਾਰ ਨੂੰ ਪਾਲਣ ਦੇ ਵਿੱਚ ਲੱਗਾ ਰਿਹਾ, ਰਿਸ਼ਤੇਦਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਘੁੰਮਣ ਫਿਰਨ ਦੇ ਵਿੱਚ, ਨਸ਼ਿਆਂ ਦੇ ਵਿੱਚ, ਸ਼ਰਾਬਾਂ ਦੇ ਵਿੱਚ, ਕਬਾਬਾਂ ਦੇ ਵਿੱਚ, ਕਲੱਬਾਂ ਦੇ ਵਿੱਚ ਮੈਂ ਭੱਜਿਆ ਫਿਰਦਾ ਰਿਹਾ। ਤੇ ਜਿਹੜੇ ਆ ਇਹ ਸਾਨੂੰ ਛਿਨ ਦੇ ਵਿੱਚ ਹੀ ਛੱਡ ਕੇ ਚਲੇ ਗਏ। ਇਸ ਸਰੀਰ ਦੇ ਵਿੱਚ ਜੋ ਵੀ ਜੀਵ ਬੀਜਦਾ ਹੈ, ਜੋ ਵੀ ਕਰਮ ਕਰਦਾ ਹੈ, ਉਹਨੂੰ ਵੱਢਣਾ ਪੈਂਦਾ ਹੈ। ਉਹ ਉਹਨੂੰ ਆਪਣਾ ਜਿਹੜਾ ਹੈ ਕੀਤਾ ਪਾਉਣਾ ਪੈਂਦਾ ਹੈ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ, ਜਿਨ੍ਹਾਂ ਦਾ ਰਾਖਾ ਤੇ ਹਿੱਤ ਗੁਰੂ ਬਣਦਾ ਹੈ। ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪ ਜਹਾਜ਼ ਵਿੱਚ ਚੜ੍ਹਾ ਦਿੰਦਾ ਹੈ। ਉਹ ਜੀਵ ਫਿਰ ਨਰਕ ਦੇ ਵਿੱਚ ਨਹੀਂ ਜਾਂਦੇ, ਜਿਨ੍ਹਾਂ ਜੀਵਾਂ ਤੇ ਉਹ ਮਾਲਕ ਨਿਰੰਕਾਰ ਕਿਰਪਾ ਕਰਦਾ ਹੈ। ਹਰੀ ਉਹਨਾਂ ਜੀਵਾਂ ਦੇ ਉੱਤੇ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਉਹਨਾਂ ਜੀਵਾਂ ਨੂੰ ਫਿਰ ਨਰਕਾਂ ਦੇ ਵਿੱਚ ਨਹੀਂ ਜਾਣਾ ਪੈਂਦਾ। ਸੇ ਭਾਦੋਹਿ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਉਹ ਨਰਕ ਵਿੱਚ ਨਹੀਂ ਪਾਏ ਜਾਂਦੇ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ। ਜਿਹੜੇ ਵੀ ਜੀਵ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਨਰਕਾਂ ਦੇ ਵਿੱਚ ਨਹੀਂ ਜਾਣਾ ਪੈਂਦਾ। ਵਾਰ-ਵਾਰ ਜਨਮ ਮਰਨ ਦਾ ਦੁੱਖ ਨਹੀਂ ਸਹਿਣਾ ਪੈਂਦਾ। ਨਹੀਂ ਤਾਂ ਜੀਵ ਜੰਮਦੇ ਨੇ, ਮਰਦੇ ਨੇ, ਆਉਂਦੇ ਨੇ, ਜਾਂਦੇ ਨੇ।
84 ਲੱਖ ਦਾ ਗੇੜਾ ਖੁੱਲ੍ਹਾ ਹੈ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਜੰਮਣਾ ਮਰਨਾ ਪੈਂਦਾ ਹੈ, ਆਉਣਾ ਪੈਂਦਾ ਹੈ। 84 ਲੱਖ ਦਾ ਜੂਨਾਂ ਦਾ ਦੁੱਖ ਭੋਗਣਾ ਪੈਂਦਾ ਹੈ। ਵਾਰ-ਵਾਰ ਜੂਨਾਂ ਦੇ ਵਿੱਚ ਆਉਂਦਾ ਹੈ ਜੀਵ, ਜਾਂਦਾ ਹੈ, ਮਰਦਾ ਹੈ, ਜੰਮਦਾ ਹੈ।